ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੀ ਹੈ ਜੋ ਦੀਵਾਲੀ ਆ ਰਹੀ ਹੈ। ਹਰੇਕ ਘਰ ਦੇ ਵਿੱਚ ਸਫਾਈ ਹੁੰਦੀ ਏ, ਹਰੇਕ ਘਰ ਦੇ ਵਿੱਚ ਰੰਗ ਰੋਗਨ ਹੁੰਦਾ ਹੈ। ਸੋ ਆਪਾਂ ਗਲਤੀ ਕਿੱਥੇ ਕਰਦੇ ਹਾਂ? ਦੀਵਾਲੀ ਵਾਲੇ ਦਿਨ ਇਹ ਗਲਤੀ ਨਾ ਕਰੋ। ਕਿਹੜੀ ਗਲਤੀ ਕਰਦੇ ਆ ਸੰਗਤ ਜੀ? ਕਿਉਂਕਿ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਇਹ ਹਿੰਦੂ ਧਰਮ ਦੇ ਵਿੱਚ ਹੈ। ਜਦੋਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੋ ਕੇ ਆਏ, ਬਵੰਜਾ ਰਾਜੇ ਨੂੰ ਨਾਲ ਲੈ ਕੇ ਆਏ ਸਨ। ਇਹ ਇਤਿਹਾਸ ਆਪ ਜੀ ਨੂੰ ਸਾਰਾ ਹੀ ਪਤਾ ਹੈ। ਜਦੋਂ ਸਤਿਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਸਨ ਤੇ ਉੱਥੋਂ ਸਿੱਖਾਂ ਨੇ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਸੀ, ਦੇਸੀ ਘਿਓ ਦੇ ਦੀਵੇ ਜਗਾਏ ਸਨ, ਸਰ੍ਹੋਂ ਦੇ ਤੇਲ ਦੇ ਦੀਵੇ ਨਹੀਂ ਸੀ ਜਗਾਏ, ਦੇਸੀ ਘਿਓ ਦੇ ਦੀਵੇ ਉਸ ਸਮੇਂ ਜਗਾਏ ਸਨ ਤੇ ਸਿੱਖਾਂ ਨੇ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਸੀ। ਉਸੇ ਸਬੰਧ ਵਿੱਚ ਸੰਗਤਾਂ ਹਰ ਸਾਲ ਦੀ ਤਰ੍ਹਾਂ ਉੱਥੇ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਜਾਂ ਮੀਰੀ ਪੀਰੀ ਬੰਦੀ ਛੋੜ ਨੂੰ ਮਨਾਉਂਦਿਆਂ ਹੋਇਆਂ ਉੱਥੇ ਦੀਪਮਾਲਾ ਤੇ ਪਟਾਕੇ ਚਲਾਏ ਜਾਂਦੇ ਨੇ। ਸੰਗਤ ਜੀ, ਵੈਸੇ ਦੀਵਾਲੀ ਦੇ ਨਾਲ ਆਪਣਾ ਕੋਈ ਸੰਬੰਧ ਨਹੀਂ ਹੈ ਸਿੱਖਾਂ ਦਾ, ਇਹ ਹਿੰਦੂ ਧਰਮ ਦੀ ਦੀਵਾਲੀ ਹੈ, ਜੀ ਸਦਕੇ ਮਨਾਉਣ, ਪਰ ਆਪਾਂ ਸਿੱਖ ਬੰਦੀ ਛੋੜ ਦਿਵਸ ਮਨਾਉਣੇ ਹਾਂ। ਸੋ ਜਦੋਂ ਆਪਾਂ ਘਰਾਂ ਦੇ ਵਿੱਚ ਸਫਾਈ ਕਰਦੇ ਹਾਂ ਤੇ ਬਹੁਤਿਆਂ ਦਾ ਇਹ ਖਿਆਲ ਹੁੰਦਾ ਹੈ ਕਿ ਗੇਟ ਸੰਗਤ ਜੀ ਉਸ ਵਾਲੇ ਦਿਨ, ਦੀਵਾਲੀ ਵਾਲੇ ਦਿਨ ਗੇਟ ਨੂੰ ਖੋਲ੍ਹ ਕੇ ਰੱਖਦੇ ਨੇ ਕਿ ਅੰਦਰ ਕਹਿੰਦੇ ਲక్ష్ਮੀ ਆਵੇਗੀ ਘਰ ਵਿੱਚ, ਜੇ ਗੇਟ ਖੁੱਲ੍ਹਾ ਰੱਖਿਆ ਹੋਵੇ। ਤੇ ਜੇ ਜੇ ਗੇਟ ਬਾਹਰ ਬੂਹਾ ਕਹਿੰਦੇ ਜੇ ਬੰਦ ਰਵੇਗਾ ਘਰ ਦਾ ਗੇਟ ਮੇਨ, ਤੇ ਲక్ష్ਮੀ ਕਹਿੰਦੇ ਗੇਟ ਕੋਲੋਂ ਮੁੜ ਕੇ ਚਲ ਜਾਂਦੀ ਹੈ। ਇਹ ਕਹਿਣ ਵਾਲੇ ਗੱਲਾਂ ਕਰਦੇ ਨੇ ਇਸ ਤਰ੍ਹਾਂ ਦੀਆਂ ਕਿ ਉਸ ਦਿਨ ਉਹ ਗੇਟ ਖੋਲ੍ਹ ਕੇ ਰੱਖਦੇ ਨੇ। ਪਰ ਸੰਗਤ ਜੀ, ਜੇ ਵਿਚਾਰ ਕਰੀਏ, ਜਿਨ੍ਹਾਂ ਘਰਾਂ ਦੇ ਮੇਨ ਗੇਟ ਨਹੀਂ ਲੱਗੇ, ਇਹੋ ਜਿਹੇ ਘਰ ਵੀ ਸੰਸਾਰ ਦੇ ਬੜੇ ਨੇ ਜਿਨ੍ਹਾਂ ਦੇ ਘਰਾਂ ਦੇ ਬਾਹਰ ਗੇਟ ਹੀ ਨਹੀਂ ਹੈਗੇ ਜਾਂ ਕੰਧਾਂ ਕੌਲੇ ਹੈ ਨਹੀਂ ਗੇ, ਇੰਨੇ ਗਰੀਬ ਨੇ, ਫਿਰ ਉਹਨਾਂ ਦੇ ਘਰੇ ਲక్ష్ਮੀ ਕਿਉਂ ਨਹੀਂ ਜਾਂਦੀ, ਉਹਨਾਂ ਘਰੇ ਮਾਇਆ ਕਿਉਂ ਨਹੀਂ ਜਾਂਦੀ? ਇਹ ਸਾਰੇ ਵਹਿਮ ਨੇ। ਦੀਵਾਲੀ ਵਾਲੇ ਦਿਨ ਆਪਾਂ ਜਦੋਂ ਗੁਰੂ ਘਰਾਂ ਦੇ ਵਿੱਚ ਸੰਗਤ ਜੀ ਦੀਵੇ ਸੰਗਤਾਂ ਜਗਾਉਂਦੀਆਂ, ਦੇਸੀ ਘਿਓ ਦੇ ਦੀਵੇ ਜਗਾਓ, ਦੀਪਮਾਲਾ ਕਰੋ, ਗੁਰੂ ਦੇ ਬੰਦੀ ਛੋੜ ਨੂੰ ਮਨਾਓ। ਦੀਵਾਲੀ ਨੂੰ ਮੁੱਖ ਰੱਖ ਕੇ ਨਾ ਬੰਦੀ ਛੋੜ ਮਨਾਉਂਦਿਆਂ ਹੋਇਆਂ ਦੀਪਮਾਲਾ ਕਰੋ, ਕਰਨੀ ਚਾਹੀਦੀ। ਆਪਾਂ ਵਿਚਾਰ ਕਰਨੀ ਹੈ ਕਿ ਘਰਾਂ ਦੇ ਵਿੱਚ ਜਦੋਂ ਆਪਾਂ ਸਫਾਈਆਂ ਕਰਦੇ ਹਾਂ ਸੰਗਤ ਜੀ, ਜਦੋਂ ਆਪਣੇ ਕੰਧਾਂ ਦੇ ਉੱਤੇ ਤਸਵੀਰਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਕਿਸੇ ਗੁਰੂ ਦੀ, ਕਿਸੇ ਯੋਧੇ ਸੂਰਬੀਰ ਦੀ, ਕਿਤੇ ਸ਼ਹੀਦ ਦੀ, ਉਹਨੂੰ ਆਪਾਂ ਕੀ ਕਰਦੇ ਹਾਂ, ਜਦੋਂ ਸਾਲ ਬਾਅਦ ਲਾਹ ਕੇ ਆਪਾਂ ਜੋ ਰੰਗ ਰੋਗਨ ਕਰਦੇ ਹਾਂ, ਲਾਹ ਕੇ ਤੇ ਆਪਾਂ ਉਹਨੂੰ ਅਗਨ ਭੇਟ ਕਰ ਦਿੰਦੇ ਹਾਂ, ਜਾਂ ਲਾਹ ਕੇ ਉਹਨਾਂ ਨੂੰ ਆਪਾਂ ਸੰਗਤ ਜੀ ਬਾਹਰ ਸੁੱਟ ਦਿੰਦੇ ਹਾਂ। ਕਈ ਤਾਂ ਰੂੜੀਆਂ ਸੁੱਟ ਦਿੰਦੇ ਲਿਫਾਫੇ 'ਚ ਪਾ ਕੇ। ਸੰਗਤ ਜੀ ਕਈ ਜਲ ਜਲ ਪ੍ਰਵਾਹ ਕਰ ਹੁੰਦੇ ਨੇ। ਜਿਨ੍ਹਾਂ ਘਰਾਂ ਦੇ ਵਿੱਚ ਪੁਰਾਣੀਆਂ ਤਸਵੀਰਾਂ ਗੁਰੂ ਸਾਹਿਬ ਦੀਆਂ, ਸ਼ਹੀਦਾਂ ਸਿੰਘਾਂ ਦੀਆਂ, ਜਾਂ ਸੰਗਤ ਜੀ ਰਸਾਲੇ ਜਿਨ੍ਹਾਂ ਦੇ ਵਿੱਚ ਗੁਰਬਾਣੀਆਂ ਦੀ ਪੰਕਤੀ ਲਿਖੀ ਹੋਵੇ, ਰਸਾਲੇ ਆਮ ਘਰਾਂ ਦੇ ਵਿੱਚ ਹੁੰਦੇ ਨੇ, ਧਾਰਮਿਕ ਪੋਥੀਆਂ ਜਿਹੜੀਆਂ ਆਪਾਂ ਪੁਸਤਕਾਂ ਹੁੰਦੀਆਂ ਜਿਨ੍ਹਾਂ ਦੇ ਇਤਿਹਾਸ ਲਿਖਿਆ ਹੁੰਦਾ ਹੈ। ਗੁਟਕਾ ਸਾਹਿਬ ਤੋਂ ਬਗੈਰ ਜਿਹੜੀਆਂ ਆਮ ਦੂਜੀਆਂ ਪੁਸਤਕਾਂ ਹੁੰਦੀਆਂ ਜਿਹਨੂੰ ਆਪਾਂ ਇਤਿਹਾਸਕ ਪੋਥੀ ਕਹਿੰਦੇ ਹਾਂ, ਉਹ ਪੁਰਾਣੀਆਂ ਸੰਗਤ ਜੀ ਆਪਾਂ ਸਾਰੀਆਂ ਇਕੱਠੀਆਂ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਕਬਾੜ ਲੈਣ ਵਾਲੇ ਆਉਂਦੇ ਨੇ, ਕਬਾੜੀਏ, ਉਹਨਾਂ ਨੂੰ ਆਪਾਂ ਰੱਦੀ ਜਿਹੜੀਆਂ ਕਿਤਾਬਾਂ ਨੇ, ਜਿਹੜਾ ਪੁਸਤਕਾਂ ਜਿਹਦੇ ਵਿੱਚ ਗੁਰਬਾਣੀ ਲਿਖੀ ਰਸਾਲੇ ਹੁੰਦੇ ਨੇ ਜਾਂ ਫੋਟੋਆਂ ਨੇ ਗੁਰੂ ਸਾਹਿਬਾਂ ਦੀਆਂ, ਆਪਾਂ ਉਹਨਾਂ ਨੂੰ ਚੁਕਾ ਦਿੰਦੇ ਹਾਂ। ਬਿਲਕੁਲ ਗਲਤ ਕਰਦੇ ਹਾਂ। ਦੀਵਾਲੀ ਵਾਲੇ ਦਿਨ, ਦੀਵਾਲੀ ਵਾਲੇ ਦਿਨ ਤੋਂ ਆਪਾਂ ਪਹਿਲਾਂ ਸਫਾਈਆਂ ਸ਼ੁਰੂ ਕਰ ਦਿੰਦੇ ਹਾਂ। ਕਈ ਸੰਗਤਾਂ ਸਫਾਈਆਂ ਕਰਦੀਆਂ ਹੋਣਗੀਆਂ। ਸਫਾਈ ਦੇ ਵਿੱਚ ਆਪਾਂ ਇਹ ਗਲਤੀ ਜ਼ਰੂਰ ਕਰਦੇ ਹਾਂ, ਫੋਟੋਆਂ, ਰੱਦੀਆਂ ਕਾਪੀਆਂ, ਰਸਾਲੇ, ਧਾਰਮਿਕ ਪੁਸਤਕਾਂ ਸਾਰੀਆਂ ਆਪਾਂ ਕਬਾੜ ਦੇ ਵਿੱਚ ਚੁਕਾ ਦਿੰਦੇ ਹਾਂ। ਇਹ ਇਹ ਗਲਤੀ ਸੰਗਤ ਜੀ ਕਦੇ ਵੀ ਨਹੀਂ ਕਰਨੀ। ਹਾਂ, ਜੇ ਤੁਹਾਡੀਆਂ ਫੋਟੋਆਂ ਪੁਰਾਣੀਆਂ ਹੋ ਚੁੱਕੀਆਂ ਨੇ, ਜੇ ਤੁਸੀਂ ਘਰੇ ਨਵੀਆਂ ਲਿਆਂਦੀਆਂ ਨੇ, ਪੁਰਾਣੀਆਂ ਲਾਹ ਕੇ ਰਸਾਲੇ ਪੁਸਤਕਾਂ ਸਾਰੀਆਂ ਅਗਨ ਭੇਟ ਕਰ ਦਿਓ। ਅਗਨ ਭੇਟ ਕਰਕੇ ਜਿਹੜੀ ਸੁਆਹ ਹੈ ਉਹ ਜਲ ਪ੍ਰਵਾਹ ਕਰ ਦਿਓ। ਸਾਰੀਆਂ ਫੋਟੋਆਂ ਜਾਂ ਪੁਸਤਕਾਂ ਸਿੱਧੀਆਂ ਜਾ ਕੇ ਜਲ ਪ੍ਰਵਾਹ ਨਹੀਂ ਕਰਨੀਆਂ। ਅਗਨ ਭੇਟ ਕਰਕੇ ਘਰੇ ਉਹਦੀ ਜਿਹੜੀ ਸੁਆਹ ਬਣੇਗੀ ਉਹ ਸਾਰੀ ਸੁਆਹ ਇਕੱਠੀ ਕਰਕੇ ਜਲ ਪ੍ਰਵਾਹ ਕਰਕੇ ਆਉਣੀ ਹੈ, ਤੇ ਨਾ ਕਬਾੜ ਨੂੰ ਦੇਣੀ ਹੈ, ਕਬਾੜ ਵਾਲੇ ਨੂੰ, ਤੇ ਨਾ ਨਹਿਰ ਦੇ ਵਿੱਚ ਤਾਰ ਕੇ ਆਉਣੀ ਹੈ। ਇਹ ਧਿਆਨ ਰੱਖਣਾ, ਕਿਉਂਕਿ ਆਪਾਂ ਇਹ ਆਮ ਹੀ ਗਲਤੀ ਘਰਾਂ ਦੇ ਵਿੱਚ ਹੁੰਦੀ ਹੈ। ਉੱਥੇ ਫਿਰ ਆਪਾਂ ਗੁਰੂ ਦੀ ਖੁਸ਼ੀ ਨਹੀਂ ਲੈ ਸਕਦੇ। ਜੇ ਤੁਹਾਡੇ ਘਰੇ ਸੰਗਤ ਜੀ ਬਿਰਧ ਗੁਟਕੇ ਸਾਹਿਬ ਨੇ, ਜਿਨ੍ਹਾਂ ਦੇ ਅੰਗ ਬਿਰਧ ਨੇ, ਅੰਗ ਪਾਟੇ ਹੋਏ ਨੇ, ਕਿਉਂਕਿ ਜੇ ਆਪਾਂ ਜਾਪ ਕਰਾਂਗੇ ਗੁਰਬਾਣੀ ਦਾ, ਵਰਤੋਂ ਵਿੱਚ ਲਵਾਂਗੇ ਗੁਟਕੇ ਸਾਹਿਬ ਨੂੰ, ਤੇ ਬਿਰਧ ਹੋ ਜਾਂਦੇ ਨੇ, ਉਹ ਆਪਾਂ ਗੁਰੂ ਘਰ ਗੁਰਦੁਆਰਾ ਸਾਹਿਬ ਜਾ ਕੇ ਦੇਣੇ ਨੇ, ਆਪ ਸੰਸਕਾਰ ਨਹੀਂ ਕਰਨਾ, ਆਪ ਜਲ ਪ੍ਰਵਾਹ ਨਹੀਂ ਕਰ ਸਕਦੇ ਤੁਸੀਂ।
ਤੇ ਨਾ ਹੀ ਤੁਸੀਂ ਆਪ ਸੰਸਕਾਰ ਕਰ ਸਕਦੇ। ਗੁਟਕੇ ਸਾਹਿਬ ਦੀ ਆਪਾਂ ਗੱਲ ਕਰ ਰਹੇ ਹਾਂ। ਗੁਟਕਾ ਸਾਹਿਬ ਜਾਂ ਪੋਥੀ ਜਿਹਦੇ ਵਿੱਚ ਗੁਰਬਾਣੀ ਲਿਖੀ ਪੰਜ ਗ੍ਰੰਥੀ ਜਾਂ ਬਾਈ ਵਾਰਾਂ ਹੋਵੇ, ਉਹ ਗੁਰਦੁਆਰਾ ਸਾਹਿਬ ਦੇ ਕੇ ਆਓ। ਜੇ ਤੁਹਾਡੇ ਪੁਸਤਕਾਂ ਹੈ, ਫੋਟੋਆਂ, ਉਹ ਸੰਗਤ ਜੀ ਆਪ ਅਗਨ ਭੇਟ ਕਰਕੇ ਉਹਦੀ ਸਵਾਹ ਜਲ ਪ੍ਰਵਾਹ ਕਰਕੇ ਆਉਣੀ ਹੈ। ਤੇ ਇਹ ਧਿਆਨ ਰੱਖਣਾ ਕਿ ਦੀਵਾਲੀ ਵਾਲੇ ਦਿਨ ਹੋਰ ਕੋਈ ਕਰਮ ਕਾਂਡ ਨਹੀਂ ਕਰਨਾ। ਦੀਵਾਲੀ ਵਾਲੇ ਦਿਨ ਜਿੰਨੀ ਵੀ ਬਾਣੀ, ਜਿੰਨੇ ਮੂਲ ਮੰਤਰ ਦਾ ਪਾਠ, ਵਾਹਿਗੁਰੂ ਮੰਤਰ ਦਾ ਪਾਠ ਜਿੰਨਾ ਵੀ ਹੋ ਸਕੇ ਕਰਨਾ ਚਾਹੀਦਾ ਹੈ। ਹੋਰ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਦੀਵਾਲੀ ਵਾਲੇ ਦਿਨ ਜਿਹੜੇ ਸੰਗਤਾਂ ਹੋਰ ਵਹਿਮ ਭਰਮ ਕਰਦੀਆਂ, ਉਹ ਬਿਲਕੁਲ ਗੁਰਮਤਿ ਦੇ ਅਨੁਕੂਲ ਨਹੀਂ ਹਨ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਰਾਤ ਨੂੰ ਅੱਠ ਵਜੇ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।